Samana ਸਦਰ ਪੁਲਿਸ ਅਤੇ ਮਵੀ ਪੁਲਿਸ ਚੌਂਕੀ ਵੱਲੋਂ ਪਿੰਡ ਮਰੋੜੀ ਦੇ ਵਿੱਚ ਜਿਹੜਾ ਨਜਾਇਜ਼ ਸ਼ਰਾਬ ਕੱਢਦੇ ਆ ਦੇਸੀ, ਉਹਨਾਂ ਦੇ ਖਿਲਾਫ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਪੁਲਿਸ ਅਧਿਕਾਰੀ ਅਵਤਾਰ ਸਿੰਘ ਦੀ ਟੀਮ ਸੀ ਤੇ ਸਾਹਿਬ ਸਿੰਘ ਸੰਧੂ ਜਿਹੜੇ ਉੱਥੇ ਇੰਚਾਰਜ ਹੈ ਮਵੀ ਦੇ, ਔਰ ਐਕਸਾਈਜ਼ ਵਿਭਾਗ ਦੇ ਅਧਿਕਾਰੀ ਹੈ ਜਿਹੜੇ ਇੰਸਪੈਕਟਰ ਹੈ, ਉਹਨਾਂ ਕੀ ਸਰਚ ਹੋਇਆ ਹੈ। ਦੱਸਿਆ ਗਿਆ ਕੋਈ ਸੂਏ ਦੇ ਨਜ਼ਦੀਕ ਸ਼ਰਾਬ ਕੱਢਦੇ ਥੇ ਔਰ ਇਸ ਤਰ੍ਹਾਂ ਉੱਥੇ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਕੇ ਬਾਅਦ ਪੁਲਿਸ ਲਗਾਤਾਰ ਕਾਰਵਾਈ ਵੀ ਕਰਦੀ ਹੈ। ਪੁਲਿਸ ਨੇ ਸਰਚ ਅਭਿਆਨ ਚਲਾਇਆ ਔਰ ਉਸਕੇ ਤਹਿਤ ਹੀ ਇੱਕ ਔਰਤ ਔਰ ਦੋ ਜਿਹੜੇ ਵਿਅਕਤੀ ਹੈ ਸ਼ਰਾਬ ਕੱਢਣ ਦਾ ਕੰਮ ਕਰਦੇ ਸੀ ਦੇਸੀ ਸ਼ਰਾਬ, ਤੇ ਉਸ ਦੇ ਵਿੱਚ ਕਾ- ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਅੱਠ ਸੌ ਲੀਟਰ ਲਾਹਣ ਜਿਹੜਾ ਹੈ ਇਹ ਬਰਾਮਦ ਵੀ ਹੋਇਆ ਹੈ ਔਰ ਕਥਿਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਅਦਾਲਤ 'ਚ ਪੇਸ਼ ਕਰਕੇ ਪੁਲਿਸ ਹੋਰ ਵੀ ਜਾਂਚ ਕਰੇਗੀ।
ਜੋ ਸਾਡੇ ਏਰੀਏ ਦੇ ਵਿੱਚ ਇੱਕ ਨਸ਼ਾ ਕੱਚੀ ਸ਼ਰਾਬ ਕੱਢ ਕੇ ਨਸ਼ਾ ਤਸਕਰੀ ਦੇ ਕਰਨ ਵਾਲੇ ਇੱਕ ਪਿੰਡ ਮਰੌੜੀ ਪੈਂ- ਪੈਂਦਾ ਸਾਡੇ ਏਰੀਏ ਦੇ ਵਿੱਚ, ਉਸ ਸੰਬੰਧੀ ਸਾਨੂੰ ਕੱਲ੍ਹ ਇੱਕ ਗੁਪਤ ਸੂਚਨਾ ਮਿਲੀ ਸੀ, ਜਿਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਵਰੁਣ ਸ਼ਰਮਾ, ਐਸਐਸਪੀ ਸਾਹਿਬ ਪਟਿਆਲਾ ਤੇ ਡੀਐਸਪੀ ਡੀ ਸਾਹਿਬ ਤੇ ਮੈਡਮ ਸਾਡੀ ਨੇਹਾ ਅਗਰਵਾਲ ਦੀ ਰਹਿਨਮਾਈ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ੍ਹ ਇੱਕ ਰੇਡ ਕੀਤੀ ਸੀਗੀ, ਜਿਸ ਸੰਬੰਧ ਵਿੱਚ ਸਾਨੂੰ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ, ਜਿਹਦੇ ਵਿੱਚ ਇੱਕ ਬਲੈਤ ਸਿੰਘ, ਇੱਕ ਜਾਮਾ ਸਿੰਘ, ਇਹ ਜਿਹੜੇ ਹੈਗੇ ਉਸ ਪਿੰਡ ਦੇ ਅ, ਨਸ਼ਾ ਤਸਕਰ ਦਾ ਕੰਮ ਕਰਦੇ ਨੇ, ਨਜਾਇਜ਼ ਕਸੀਦ ਕਰਕੇ ਸ਼ਰਾਬ ਕੱਢ ਕੇ ਵੇਚਦੇ ਸੀਗੇ। ਇਹਨਾਂ ਦੇ ਖਿਲਾਫ ਸਾ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਰਜਿਸਟਰ ਹਨ ਸਾਡੇ, ਤੇ ਹੁਣ ਵੀ ਸਾਨੂੰ ਇਹਦੇ ਸ- ਜਿਹੜੀ ਮੁਖਬਰੀ ਹੋਈ ਸੀਗੀ, ਜੋ ਮੁਖਬਰੀ ਦੇ ਆਧਾਰ ਤੇ ਅਸੀਂ ਸਾਡੇ ਰੇਡ ਦੋ ਦੋ ਪਾਰਟੀਆਂ ਅਸੀਂ ਨੇ ਵੱਖ-ਵੱਖ ਬਣਾਈਆਂ ਸੀਗੀਆਂ, ਜਿਹਦੇ ਵਿੱਚ ਸਾਡੇ ਦੋ ਐਕਸਾਈਜ਼ ਇੰਸਪੈਕਟਰ ਸਾਡੇ ਹਲਕੇ ਦੇ ਤੇ ਹੋਰ ਨਾਲ ਅਸੀਂ ਪੁਲਿਸ ਪਾਰਟੀ ਨਾਲ ਲੈ ਕੇ ਇਹਨਾਂ ਦੇ ਰੇਡਾਂ ਕੀਤੀਆਂ ਤੇ ਸਾਨੂੰ ਦੋ ਦੋਵਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਚਾਰ ਚਾਰ ਸੌ ਲੀਟਰ ਲਾਹਣ ਸਾਡੇ ਅਸੀਂ ਨੇ ਬਰਾਮਦ ਕਰਾਈ।
ਮੁਲਜ਼ਮ ਕਿਹੜੇ ਕਿਹੜੇ ਦੋਨੋਂ ਆ ਗਏ?
ਇੱਕ ਜਾਮਾ, ਇੱਕ ਦਾ ਨਾਮ ਜਾਮਾ ਸਿੰਘ ਸਨ of Dalip Singh, ਇੱਕ ਬਲੈਤ ਸਿੰਘ ਸਨ of Dalip Singh, ਇੱਕ ਹਾਂ ਇਹ ਮਰੌੜੀ ਦੇ ਘਰ ਰਹਿਣ ਵਾਲੇ ਨੇ। ਇੱਕ ਅ, ਬਲੈਤ ਸਿੰਘ ਦੀ ਘਰ ਵਾਲੀ ਆ ਰਾਜ ਕੌਰ, ਉਹ ਅਸੀਂ ਨੇ ਇੱਕ ਨਾ ਉਹ ਵੀ ਅਸੀਂ ਨੇ ਅਰੈਸਟ ਕੀਤੀ ਆ। ਉਹ ਜੋ ਇਹਨਾਂ ਦੇ ਨਾਲ ਸ਼ਰਾਬ ਕਸੀਦ ਕਰਨ ਦੇ ਵਿੱਚ ਇਹਨਾਂ ਦੀ ਕਾਫੀ ਮਦਦ ਕਰਦੀ।
ਪਹਿਲੇ ਕਿੰਨੇ ਕੇ ਮੁਕੱਦਮੇ ਦਰਜ ਹੈ?
ਇਹਨਾਂ ਦੇ ਖਿਲਾਫ ਛੇ ਮੁਕੱਦਮੇ, ਜੋ ਸਾਡੇ ਰਿਕਾਰਡ ਦੇ ਮੁਤਾਬਕ ਛੇ ਮੁਕੱਦਮੇ ਦਰਜ ਰਜਿਸਟਰ ਹਨ। ਬਾਕੀ ਅਸੀਂ ਹਲੇ ਇਹਨਾਂ ਦਾ ਰਿਕਾਰਡ ਜਿਹੜਾ ਘੋਖਲਾ ਜਾ ਰਿਹਾ, ਠੀਕ ਆ, ਜੋ ਹੋ ਸਕਦਾ ਵੀ ਇਹਨਾਂ ਕੋਲ ਪਾਸੋਂ ਹੋਰ ਵੀ ਸਾਨੂੰ ਕੋਈ ਖੁਲਾਸਾ ਹੋ।
ਸਾਡੇ ਮਾਨਯੋਗ ਆਬਕਾਰੀ ਕਮਿਸ਼ਨਰ ਸ਼੍ਰੀ ਵਰੁਣ ਅੰਜੁਮ ਜੀ ਦੁਆਰਾ ਸਖਤ ਹਦਾਇਤਾਂ ਹੈ ਵੀ ਜਿੰਨਾ ਵੀ ਬਾਰਡਰ ਨਾਲ ਏਰੀਆ ਲੱਗਦਾ ਹੈ, ਜਿੱਥੇ ਸ਼- ਅ, ਨਜਾਇਜ਼ ਸ਼ਰਾਬ ਕਸੀਦਗੀ ਦੇ ਜ਼ਿਆਦਾ ਮਾਮਲੇ ਹੁੰਦੇ, ਉੱਥੇ ਸਪੈਸ਼ਲ ਟੀਮਾਂ ਬਣਾ ਕੇ ਪੁਲਿਸ ਵਿਭਾਗ ਨਾਲ ਤਾਲਮੇਲ ਕਰਕੇ ਰੇਡ ਕਰੋ, ਸਰਚ ਆਪਰੇਸ਼ਨ ਚਲਾਓ ਤੇ ਵੱਧ ਤੋਂ ਵੱਧ ਜਿੱਥੇ ਵੀ ਤੁਹਾਨੂੰ ਲੱਗਦਾ ਸੈਂਸਿਟਿਵ ਏਰੀਆ ਹੈਗੇ ਆ, ਉਹਨਾਂ ਨੂੰ ਰਾਉਂਡ ਅਪ ਕਰਕੇ ਮੁਲਾਜ਼ਮ ਮੁਲਜ਼ਮਾਂ ਨੂੰ ਤੇ ਉਹਨਾਂ ਨੂੰ ਉਹਨਾਂ ਤੇ ਕੇਸ ਦਰਜ ਕਰਵਾ ਕੇ ਤੇ ਉਹਨਾਂ ਨੂੰ ਮਤਲਬ ਦੋਸ਼ੀਆਂ ਨੂੰ ਅੰਦਰ ਕਰੋ।
ਮੈਂ ਅਮ, ਦੋ ਤੀਜੀ ਵਾਰੀ ਮੇਰੀ ਪੋਸਟਿੰਗ ਹੈ ਮਵੀ ਦੀ। ਜ਼ਿਆਦਾ ਜਿਹੜੀ ਸ਼ਰਾਬ ਹੈ ਉਹ ਪਿੰਡ ਮਰੌੜੀ ਦੀ ਵਿੱਚ ਹੀ ਜ਼ਿਆਦਾ ਨਿਕਲਦੀ ਹੈ, ਕਿਉਂਕਿ ਇਹ ਜਿਹੜਾ ਏਰੀਆ ਸਾਰਾ ਘੱਗਰ ਦਰਿਆ ਦਾ ਹੈ ਘੱਗਰ ਦਰਿਆ ਦੇ ਵਿੱਚ ਪਾਣੀ ਹੈ, ਉੱਥੇ ਜਿਹੜੇ ਨਜਾਇਜ਼ ਸ਼ਰਾਬ ਕਸੀਦ ਕਰਦੇ ਨੇ ਭੱਠੀਆਂ ਲਾ ਕੇ, ਉੱਥੇ ਜਦੋਂ ਅਸੀਂ ਰੇਡ ਕਰਦੇ ਹਾਂ ਤਾਂ ਉਹ ਭੱਠੀਆਂ ਛੱਡ ਕੇ ਜਾਂ ਸ਼ਰਾਬ ਲੈ ਕੇ ਉਹ ਘੱਗਰ 'ਚ ਛਾਲਾਂ ਮਾਰ ਜਾਂਦੇ ਨੇ। ਅਗਲੇ ਪਾਸੇ ਬਾਰਡਰ ਹਰਿਆਣੇ ਦਾ, ਹਰਿਆਣੇ ਦੀ ਜ਼ਮੀਨ ਪੈਂਦੀ ਹੈ, ਉਹ ਹਰਿਆਣੇ 'ਚ ਇੰਟਰ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਫੜਨ ਦੇ ਵਿੱਚ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ, ਲੇਕਿਨ ਫਿਰ ਵੀ ਸਾਡਾ ਸਦਰ ਪੁਲਿਸ ਨਾਲ, ਸਾਰੀ ਪੁਲਿਸ ਜੋ ਹੈਗੀ ਸਰਕਲ ਦੀ ਪੁਲਿਸ ਨਾਲ ਸਾਡਾ ਤਾਲਮੇਲ ਹੈ। ਜਦੋਂ ਵੀ ਅਸੀਂ ਜੁਆਇੰਟ ਰੇਡ ਕਰਦੇ ਹਾਂ ਤਾਂ ਸਾਡੇ ਨਾਲ ਕੁਝ ਨਾ ਕੁਝ ਸਾਡੇ ਸਫਲਤਾ ਹੱਥ ਲੱਗ ਜਾਂਦੀ ਹੈ।
ਜਾਮਾ ਸਿੰਘ।
ਹੈ?
ਜਾਮਾ ਸਿੰਘ।
ਹਾਂ।
ਹਾਂਜੀ।
ਕਿੰਨੇ?
ਛੇ ਪਰਚੇ।
ਛੇ?
ਹਾਂਜੀ ਜੀ। ਇਹ ਤੋਂ ਬਾਅਦ ਜੀ ਛੱਡ ਦਿਆਂਗੇ। ਸਿੰਘ।
ਹੈ?
ਬਲੈਕ ਸਿੰਘ ਜੀ, ਬਸ ਕੱਢ ਰਿਹਾ ਕੋਈ ਉਹ ਜੀ ਨਜਾਇਜ਼ ਕੱਢਣ ਵਾਲੇ ਹੋਰ, ਮੇਰਾ ਹੋਰ ਕੋਈ ਪਰਚਾ ਨਹੀਂ।
ਹੈ? ਪਹਿਲੇ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.